ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੈਂ ਵੀ ਬੰਦੇ ਕਟਰੂ ਖੁੱਲੀ ਛੱਡੀ ਫਿਰਦੇ, ਵਿਹੜੇ 'ਚ ਵੀ ਛੱਡਤੇ ਹੁਣ ਇਹ।
ਹਾਂਜੀ।
ਹੁਣ ਚੱਲੇ ਤੇ ਅਸੀਂ ਕੱਖਾਂ ਨੂੰ, ਪਰ ਮੀਂਹ ਪੈ ਰਿਹਾ ਥੋੜਾ ਥੋੜਾ। ਅਸੀਂ ਕਿਹਾ ਵੀ ਵੱਢ ਲਿਆਈਏ ਜਿਹੜੇ ਹੈਗੇ ਆ, ਨਿਬੇੜ ਦਈਏ। ਜੋੜ ਲਾ ਟਰੈਕਟਰ, ਫਿਰ ਟਰੈਕਟਰ ਲੈ ਚੱਲਦੇ ਅੱਜ। ਮੋਟਰਸਾਈਕਲ ਵਾਲੀ ਰੇਹੜੀ ਤਾਂ ਕਹਿੰਦਾ ਗਿੱਲਾ ਹੈ ਨਾ।
ਰੇੜੀ ਤੇ ਊਂ ਵੀ ਘੱਟ ਆਉਣੇ ਆ ਫਿਰ ਅੱਜ। ਜ਼ਿਆਦਾ ਕਿੱਥੇ ਆਉਣੇ ਨਵੇ ਨਵੇੜਨੇ ਕਰਕੇ ਊਂ ਵੀ ਇਹਨੇ ਜਾਣਾ ਨਹੀਂ, ਉਦਣ ਬਹੁਤ ਔਖੀ ਲੈ ਕੇ ਆਇਆ ਮੈਂ, ਖੇਤ ਵਾਹਿਆ ਹੋਇਆ ਉਹਦਾ।
ਔਰ ਜਿਹੜੇ ਹੈਗੇ ਆ ਨਿਬੇੜ ਦਈਏ ਉੱਥੇ। ਹੂੰ ਤੇ ਤੂੰ ਵਿੱਚ ਕਾਹਤੇ ਲੈ ਕੇ ਗਿਆ ਤਾਂ ਜੇ ਜਾਨ ਨੂੰ ਬਣਾਤੀ ਉਹਦੀ ਨੂੰ।
ਉਹ ਟਰੈਕਟਰ ਦੀ ਉਹ ਤੀ ਲੀ ਤੀ ਬਣੀ ਵੀ, ਉਹਦੇ ਚ ਲੈ ਗਿਆ ਤਾਂ।
ਹੂੰ ਚਾ ਕਰ ਲਾ ਟਰੈਕਟਰ ਸਟਾਰਟ, ਜੋੜ ਲਾ ਰੇੜਾ। ਇਹਨੂੰ ਰਹਿਣ ਦੇ, ਪੁੱਠੀ ਆਦਤਾਂ, ਕੱਪੜੇ ਖਾਈ ਜਾਂਦੀ ਹੈ ਫਿਰ ਇਹ। ਹੂੰ
ਚਲਿਏ।
ਹਾਂ, ਸਮਾਨ ਪਾਸੇ ਕਰ, ਟਰੈਕਟਰ ਕੱਢ ਲਾ। ਇਹਨੂੰ ਵੀ ਗੈਲੇ ਲੈ ਜਾ, ਉੱਥੀ ਖੇਤ 'ਚ ਛੱਡ ਦੀ। ਹੋ
ਠੀਕ ਹੈ ਜੀ।
ਲੱਦ ਲਾ ਰੇੜੇ ਪਰ, ਉਥੇ ਭੱਜੀ ਫਿਰੀ ਜਾਊ। ਆਉਂਦੇ ਹੋਏ ਲੱਤਾਂ ਬੰਨਣ ਕੇ ਬਿਠਾਲਣੀ ਪੈਣੀ ਪਰ, ਨਹੀਂ ਤਾਂ ਇਹਨੇ ਗੈਲੇ ਚਲੇ ਜਾਣਾ। ਜੇ ਦੂਈ ਰੇੜੀ ਉਹਦੇ ਵਿੱਚ ਬਿਠਾਲ ਕੇ ਲੈ ਜਾ, ਖੇਤ 'ਚ ਛੱਡ ਦੇ, ਫੇਰ ਆਪਣੀ ਲੱਦ ਲਿਆ ਹੈ।
ਮੋਟਰ ਤੈਨੂੰ ਲੈ ਜਾਇਆ ਕਰਾਂਗਾ ਆਪਣੇ ਤੇ।
ਲੈ ਕਿਆ ਕਰਾਉਣਾ ਇਹਦੇ ਉੱਥੇ, ਸੱਟ ਖਾਊ ਭੱਜੀ ਦੀ। ਰੀਚੇ ਵੀ ਨਹੀਂ ਨਾ ਬੈਠਣਾ ਰੇੜੇ ਪਰ। ਆਵਾਜ਼ ਆਉਣ ਲੱਗੀ ਟੀਨਾ ਤੇ, ਮੀਂਹ ਤੇਜ਼ ਹੋ ਗਿਆ। ਭੂਰ ਜੀ ਕਰ ਲਾ ਸਟਾਰਟ, ਜੋੜ ਲਾ ਰੇੜਾ, ਲੱਦ ਲਾ ਆਪਣੇ ਰੱਸੀਆਂ, ਚੱਲ ਚੱਲੀਏ ਦੇਖੀਏ। ਕਿੰਨੇ ਕੁ ਰਹਿੰਦੇ ਉੱਥੇ ਕੱਖ ਤੈਂ ਦੇਖੇ ਤੇ ਪਰਸੋਂ?
ਹੋਣਗੇ ਜੀ ਪੰਜ ਛੇ ਦਿਨ ਦਾ।
ਚੱਲ ਸਾਰੇ ਵੜ ਦੇਣੇ। ਇਹਦਾ ਖਿਆਲ ਰੱਖੀ, ਟਾਇਰ ਥੱਲੇ ਨਾ ਦੇ ਦੀ।
ਚੱਲ।
ਪਹਿਲਾਂ ਸਟਾਰਟ ਕਰਕੇ ਖੜਾ ਦੇ, ਕੋਈ ਨਹੀਂ, ਚੱਲ ਆਪੇ ਹਟ ਜਾਣਾ ਇਹਨੇ ਪਾਸੇ। ਹਾਂ ਲਿਆ, ਚੱਲ ਆ ਜਾ। ਲੈ ਵੀ ਬੰਦਾ ਕੱਖ ਵੜਦਾ, ਪੜ੍ਹ ਲਿਖ ਲਾ, ਦੇਖ ਲੈ ਹਾਏ, ਜੇ ਬਚਣਾ ਹੈ ਕੰਮਾਂ ਤੇ। ਹੋ ਜੇ ਬਚਣਾ ਹੈ ਕੰਮਾਂ ਤੇ ਦੇਖ ਲੈ, ਨਹੀਂ ਤਾਂ ਫਿਰ ਇਹ ਕੰਮ ਹੈਗਾ ਹੀ ਆ ਜੇ ਪੜ੍ਹਨਾ ਨਹੀਂ। ਸੂਰਾਂ ਨੇ ਬਹੁਤ ਬੁਰਾ ਹਾਲ ਕਰਿਆ ਪਿਆ ਮੱਕੀ ਦਾ, ਬੈਣਾ ਨੇ ਬਾਈ। ਅੱਜ ਦੇ ਦਿਨ ਦੀ ਉਹ ਮੈਂ ਨਿਬੇੜਦੀ ਹੈ ਜਿਹੜੀ ਹੈਗੀ ਆ, ਜਿਹੜੀ ਬਿੰਦਰਾਂ ਤੇ ਲੱਤੀ ਵੀ ਤੀ ਹੈ।
ਅੱਧੀ ਵੱਢ ਲਈ, ਥੋੜੀ ਜਿਹੀ ਰਹਿ ਗਈ ਬਸ।
ਕਰੇਗਾ ਖਰਾਬ ਬਹੁਤ ਕਰੀ ਵੀ ਗੇਰ ਕੇ।
ਤਾਂ ਅੱਜ ਆਣੀ ਆ, ਮੈਂ ਤਾਂ ਇੰਨੇ ਦਿਨ ਤੋਂ ਆਉਣਾ।
ਆਹੋ, ਫਿਰ ਤੂੰ ਦੱਸਿਆ ਨਹੀਂ ਹੈਗਾ, ਵਧਾ ਦੀ ਦੀ ਆ ਡੋਜ਼, ਡੋਜ਼ ਵਧਾ ਦੀ ਦੀ ਆ।
ਨਾ ਉਹ ਉੱਥੇ ਤੇ ਖਰਾਬ ਹੈ। ਉੱਥੇ ਬਹੁਤ ਖਰਾਬ ਸੀ ਉਹ, ਫਿਰ ਉਰੇ ਆ ਕੇ ਠੀਕ ਤੀ ਇੰਨੀ ਜਗ੍ਹਾ, ਅੱਗੇ ਫਿਰ ਖਰਾਬ।
ਹਾਂ ਚੱਲ ਕੋਈ ਨਹੀਂ, ਮੀਂਹ ਵੀ ਆ ਗਿਆ,
ਇਹ ਕਦੇ ਹੀ ਪੈਂਦਾ ਜੀ।
ਭੂਰ ਜੀ ਆ ਹੁਣ ਤੇਜ਼ ਹੋਣ ਲੱਗ ਗਿਆ।
ਬਾ ਕੋਈ ਨਹੀਂ, ਥੋੜੇ ਜਿਹੇ ਰਹਿ ਗਏ, ਹੁਣ ਤਾਂ ਭਿੱਜੇ ਵੇ ਉਹ।
ਉਹ ਕਰ ਲਾ, ਵੱਢ ਲਾ, ਪੜ ਲਾ, ਇਹ ਖਹਿੜਾ ਛਡਾਉਣਾ ਇਹ ਚੀਜ਼ ਤੇ, ਨਹੀਂ ਤਾਂ ਫਿਰ ਇਹ ਹੈਗਾ ਹੀ ਆ ਸਾਡੇ ਗੱਲ ਤੂੰ। ਓ
ਠੀਕ ਹੈ ਜੀ।
ਨਹੀਂ ਤਾਂ ਫਿਰ ਦੇਖ ਲੈ ਟਰੈਕਟਰ ਦਾ ਚੌ ਬਹੁਤ ਮਾੜਾ। ਓ ਆਹੀ ਕੋ ਕਰਨਾ ਪੈਣਾ ਰੋਜ਼, ਕੱਖ ਕੰਡਾ। ਸਵੇਰੇ ਉੱਠ ਕੇ ਉਹੀ ਰੂਟੀਨ ਆ ਡੇਲੀ ਵਾਲਾ, ਗੋਹਾ ਚੱਕੋ, ਕੱਖ ਪਾਓ, ਟੁੱਕੋ, ਵੱਢੋ, ਫੇਰ ਉਹੀ ਕੁਛ ਦੂਏ ਦਿਨ।
ਲਓ ਜੀ, ਲੱਦ ਲਈ ਮੱਕੀ। ਚੱਲ ਬਈ ਹੁਣ ਰੱਸੇ ਕੱਸਤੇ। ਡਰਾਈਵਰ ਸਾਹਿਬ ਦੇਖਦੇ ਆ ਵੀ ਕੱਢਦੇ ਆ ਕਿ ਨਹੀਂ, ਗਿੱਲਾ ਬਹੁਤ ਆ ਖੇਤ। ਐ ਡਰਾਈਵਰ, ਹੌਲੀ ਹੌਲੀ ਲੈ ਚੱਲ ਬਸ, ਉਹ ਲੀਏ ਲਈ ਚੱਲ। ਖਰਾਬੇ ਬਹੁਤ ਕਰਤੀ ਸੀ ਸੂਰਾਂ ਨੇ, ਖੇਤ ਗਿੱਲਾ ਬਹੁਤ ਆ। ਲਓ ਜੀ, ਕੱਖ ਕੁੱਖ ਵੱਢ ਕੇ ਆ ਕੇ ਵਿਹਲੇ ਹੋ ਕੇ ਰੋਪੜ ਨੂੰ ਚੱਲੇ ਤੇ ਇੱਧਰ ਦੇਖਿਆ ਤਾਂ ਟਾਈਲਾਂ ਵਾਲੇ ਆਏ ਨਹੀਂ ਹੈਗੇ ਅੱਜ ਵੀ। ਕਹਿੰਦਾ ਲਾਈਟ ਨਹੀਂ ਹੈਗੀ। ਲਾਈਟ ਨੇ ਬਹੁਤ ਤੰਗ ਕਰੇ ਪਏ ਆ। ਸਵੇਰ ਦੀ ਫੇਰ ਭੱਜੀ ਵੀ ਆ। ਲਾਈਟ ਬਿਨਾਂ ਸਾਰਾ ਕੰਮ ਖੜਾ। ਲਾਈਟ ਆਊਗੀ ਤਾਂ ਟਾਈਲਾਂ ਵਾਲੇ ਦਾ ਕੰਮ ਚੱਲਣਾ, ਨਹੀਂ ਉਹਨਾਂ ਦਾ ਵੀ ਕੰਮ ਰੁਕਿਆ ਵਾ। ਇਹਨਾਂ ਪਤਾ ਨਹੀਂ ਕਿ ਖਰਾਬੀ ਪਈ ਵੀ ਆ, ਲਾਈਟ ਨਹੀਂ ਚੱਲ ਰਹੀ। ਬਾਕੀ ਤਾਂ ਠੀਕ ਆ ਸਿਸਟਮ। ਮੋਟਰ ਵਾਲੀ ਵੀ ਆ ਗਈ। ਕੱਖ ਵੱਢੇ ਵੇ ਤੇ ਥੋੜੀ ਮਿੱਟੀ ਚ ਲਿਬੜ ਗਏ ਤੇ ਸਾਈਡਾਂ ਤੇ, ਇਹ ਵੀ ਧੋਣੇ ਤੇ ਮੈਂ ਪਾਣੀ ਮਾਰ ਕੇ ਧੋ ਦਿੰਦੇ ਚੱਲ ਇਹਨਾਂ ਨੂੰ। ਇਹ ਵੀ ਲਾਈਟ ਬਿਨਾਂ ਕੰਮ ਖੜਾ। ਬਾਕੀ ਦੇਖਦੇ ਆ ਕਦ ਆਉਂਦੀ ਆ। ਇੰਨੇ ਮੈਂ ਰੋਪੜ ਨੂੰ ਚੱਲਿਆ, ਮੈਂ ਕਿਹਾ ਵੀ ਨਾਲੇ ਤਾਰਾਂ ਜਿਹੀਆਂ ਲੈ ਕੇ ਆਉਣੀਆਂ ਥੋੜ੍ਹੀਆਂ ਜਿਹੀ, ਬਿਜਲੀ ਦਾ ਸਮਾਨ ਉੱਧਰ ਪਾਉਣ ਵਾਸਤੇ, ਫਿਟਿੰਗ ਜੀ ਕਰਨੇ ਨੂੰ, ਬੱਲਬ ਬੁੱਲਬ ਲਾਈਏ। ਬਾਕੀ ਗੇੜਾ ਮਾਰ ਕੇ ਆਉਂਦਾ, ਹੋਰ ਸਮਾਨ ਜਿਹੜਾ ਕੋਈ ਹੈਗਾ ਬਿਜਲੀ ਦਾ, ਸੌਦੇ ਸੁਦੇ ਘਰ ਦੇ ਲੈ ਕੇ ਆਈਏ ਰੋਪੜ ਤੇ। ਹੁਣ ਇੰਨੇ ਮੈਂ ਰੋਪੜੇ ਜਾਇਆ, ਜੇ ਲਾਈਟ ਆ ਗਈ ਫਿਰ ਉਹਨਾਂ ਨੂੰ ਫੋਨ ਕਰ ਦੂੰਗਾ ਵੀ ਆ ਜਿਓ ਭਾਈ। ਉਹ ਕਹਿੰਦਾ ਤਾਂ ਮੁੜ ਕੇ ਵਿਚਾਰੇ ਆ ਕੇ ਕਹਿੰਦਾ ਬਾਈ ਜਦ ਲਾਈਟ ਆ ਗਈ ਤਾਂ ਫੋਨ ਕਰ ਦਿਓ, ਅਸੀਂ ਆ ਜੂਗੇ। ਚਲੋ ਚੱਲਦੇ ਆ ਜੀ, ਫਿਰ ਆ ਕੇ ਦੇਖਦੇ ਆ ਲਾਈਟ ਆਈ ਤੇ ਬਾਕੀ। ਲਓ ਬਾਈ, ਕਿਹੜੀਆਂ ਬਾਪੂ?
ਹੈਂ?
ਆ ਟੁੱਟੀਆਂ ਵੀ ਪਈਆਂ ਇਹ।
ਹੂੰ।
ਠੀਕ ਆ ਹੁਣ?
ਹਾਂ, ਠੀਕ ਹੈ, ਵਧੀਆ।
ਹੂੰ।
ਵਧੀਆ।
ਆ ਜਿਹੜੀ ਬਚਦੀ ਤੇ ਦੋ ਰੰਗ ਦੀ ਲਾਤੀ ਉਰੇ।
ਚੱਲ ਤਾਂ ਕਿ ਚੰਗਾ ਹੀ ਰੰਗ ਬਰੰਗੀ ਤੰਬੀਆਂ ਨਹੀਂ ਪਾਉਂਦੇ ਪ੍ਰਿੰਟ ਤੀਵੀਂ ਤੇ ਚਾਹੀਦੀ ਹੈ।
ਉਹ
ਠੀਕ ਆ, ਵਧੀਆ ਰੰਗ ਬਰੰਗੀ ਹੁੰਦੇ ਸਮਾਂ ਤੇ।
ਨਾ ਨਾ, ਠੀਕ ਆ।
ਲਾ ਦੇ ਜਿਹੜੀ ਹੈਗੀ ਥੋੜੀਆਂ ਸਾਰੀਆਂ।
ਲਾ ਦੇਣੀ ਆ ਬਾਹਰ ਸਾਰੀਆਂ ਕੰਧ ਨੂੰ।
ਹੂੰ।
ਲਾਉਣ ਤਾਂ ਲਾਤਾ।
ਮੈਂ ਲਾ ਦੇ ਸਾਰੀਆਂ।
ਹੁਣ ਛੱਡਣੀ ਨਹੀਂ ਕੋਈ ਵੀ।
ਇੱਕ ਇਹਨੂੰ ਪੁੱਟੀ ਕਰਵਾ ਦੇ।
ਪੁੱਟੀ ਕਰਵਾਉਣੀ ਹੈ ਇਹਨੂੰ।
ਹੂੰ।
ਕਿਹਾ ਵਾ ਪੇਂਟਰ ਨੂੰ ਵੀ ਪੁੱਟੀ ਮਰਵਾ ਕੇ ਨਾ ਵਿੱਚ ਪੁੱਟੀ ਵੱਜ ਜਵੇ ਤੇ ਜਿੱਕਣਾ ਮਰਜ਼ੀ ਸਮਾਨ ਰੱਖੋ ਜਵੇ।
ਹੂੰ।
ਉਹ ਮੁੜ ਕੇ ਕਿਹੜੇ ਕੱਢ ਹੁੰਦਾ ਸਮਾਨ, ਤਾਂ ਹੀ ਤਾਂ ਪਹਿਲਾਂ ਉੱਧਰ ਵੀ ਰਸੋਈ ਨੂੰ ਮਰਾਤੀ ਤੀ।
ਠੀਕ ਠੀਕ।
ਰਸੋਈ ਦਾ ਇੱਕ ਵਾਰੀ ਪੁੱਟੀ ਵੀ ਨਿਬੜ ਜਾਵੇ।
ਠੀਕ ਹੈ, ਵਧੀਆ ਆ ਕਾਤੇ ਹੋ ਗਿਆ ਉਰੇ ਉਰੇ।
ਜਿਹੜੇ ਬਚੀਆਂ ਇਹ ਟੁੱਟੀ ਵੀ ਦੀ ਨਾ ਕੱਢੇ ਦਿੱਤੀ। ਮੈਂ ਕਿਹਾ ਕਿਹਾ ਮੈਂ ਲੱਗੀ ਰਹਿਣ ਦੇ ਤਾਂ ਕਿਹਾ।
ਚਲੋ ਦੇ ਦੇ ਕੁਝ ਕਰਨ ਦੇ।
ਬਾਕੀ ਇੱਧਰ ਲਾ ਦੇਣੀਆਂ ਬਚੀਆਂ ਵੀ, ਬਾਕੀ ਉੱਥੇ ਕੁਛ ਮੂਹਰੇ ਲਾ ਦੇਣੀਆਂ ਉੱਥੇ ਜਿੱਥੇ ਹੱਥ ਧੋਣੇ ਵਾਲਾ ਲਾਉਣਾ।
ਉਹ ਵੀ ਹੁਣ ਲਾਉਣਾ।
ਹੁਣ ਲਗਾਉਣੇ ਨਹੀਂ, ਠਹਿਰ ਕੇ ਲੱਗ ਜੂ, ਟਾਈਲਾਂ ਤਾਂ ਲਾ ਦਈਏ ਪਈਆਂ, ਮੁਕਾ ਦੇਣੀਆਂ ਸਾਰੀਆਂ ਹੀ ਇਹ।
ਅੱਜ ਤਾਂ ਨਹੀਂ ਮੁੱਕਦਾ ਕੰਮ ਹੀ ਤਾਂ।
ਨਹੀਂ, ਅੱਜ ਨਹੀਂ ਮੁੱਕਦਾ। ਬਾਕੀ ਜੇ
ਲਾਈਟ ਹੁਣ ਕਿਆ ਕਰੀਏ?
ਜੇ ਡੇ ਐਂਡ ਨਾਈਟ ਲੱਗ ਜਾਵੇ ਤਾਂ ਵੱਖਰੀ ਗੱਲ ਆ।
ਕੱਲ੍ਹ ਨੂੰ ਤਾਂ ਮੁੱਕ ਜੂ, ਕੱਲ ਨੂੰ
ਹੂੰ
ਕੱਲ ਨੂੰ ਦੇਖਦੇ ਹਾਂ, ਕੱਲ ਨੂੰ ਮੁੱਕਣਾ ਚਾਹੀਦਾ।
ਇਹ ਤਾਂ ਬੜਾ ਦੇਖਣੇ ਵਾਲਾ ਕੰਮ ਹੈ।
ਉਹਦੇ ਟੱਕਰ ਲੈ ਕੇ ਯਾਰ।
ਹੂੰ ਲਾਈਟ ਨਹੀਂ ਤੰਗ ਕਰਿਆ ਪਿਆ, ਫੋਰਮੈਨ ਕਰੇ ਗਿਆ।
ਲਾਈਟ ਹਾਂ।
ਲਾਈਟ ਹੀ ਨਹੀਂ ਆਉਂਦੀ। ਹੁਣ ਦੁਪਹਿਰੇ ਇੱਕ ਵਜੇ ਆਈ ਆ, ਕੱਲ ਇੱਕ ਵਜੇ ਆਈ ਆ।
ਹੂੰ।
ਇੰਨਾ ਪਤਾ ਨਹੀਂ ਕਾਹਤੇ ਮੋਟਰ ਵਾਲੀ ਚੱਲਦੀ ਆ।
ਵਧੀਆ। ਜਿਹੜੀ ਅੱਗੇ ਚੱਲਦੀ ਨਹੀਂ ਤੂੰ
ਜਿਹੜੀ ਅੱਗੇ ਨਹੀਂ ਸੀ ਚੱਲਦੀ ਉਹ ਹੁਣ ਚੱਲਦੀ ਆ, ਜਿਹੜੀ ਹੁਣ ਨਹੀਂ ਚੱਲਦੀ ਉਹ ਅੱਗੇ ਚੱਲਦੀ ਹੁੰਦੀ ਸੀ।
ਹੂੰ। ਅੱਗੇ ਜਾਂਦੀ ਸੀ।
ਚੱਲ ਜਿੰਨੀ ਲੱਗੀ ਆਪਾਂ ਨੇ ਇੱਥੇ ਲਾ ਦੇਣੀ, ਕੁਛ ਉੱਧਰ ਲਾ ਦੇਣੀ, ਮੁਕਾ ਦੇਣੀ ਸਾਰੀ ਉਹ ਬਸ। ਹਾਂ ਮਿਸਤਰੀ, ਹੁਣ ਦੀ ਤਾਂ ਗੱਲ ਸੱਚੀ ਹੈ, ਕਹਿੰਦੇ ਮਿਸਤਰੀ ਘਰਾਂ ਬਾੜਿਆ ਕੱਢਣਾ ਬਹੁਤ ਔਖਾ ਹੁੰਦਾ।
ਇਹ ਤਾਂ ਹੈ।
ਕਦੇ ਇਹ ਕੰਧ ਨੂੰ ਲਾ ਦੇ, ਹੁਣ ਕਦੇ ਆਹ ਲਾ ਦੇ, ਜਿਹੜੀਆਂ ਬਚਦੀਆਂ ਇੱਕ ਇੱਕ ਬਚਦੀ, ਹੁਣ ਉੱਥੇ ਲਾ ਦੇ, ਉੱਤੇ ਬਾਅਦ ਉਧਰ ਸ਼ੈਂਕ ਕੋਲ ਲਾ ਦੇ, ਟਾਇਲ ਬਚਣੀ ਨਹੀਂ ਚਾਹੀਦੀ ਕੋਈ। ਇਹ ਕਹਾਵਤ ਹੋਣੀ ਨਹੀਂ ਹੁੰਦੀ ਸਿਆਣੇ ਦੀ, ਕਹਿੰਦੇ ਮਿਸਤਰੀ ਘਰਾਂ ਬਾੜਿਆ ਭਜਾਉਣਾ ਬਹੁਤ ਔਖਾ, ਕੋਈ ਵੀ ਮਿਸਤਰੀ ਆ। ਪਹਿਲਾਂ ਦੂਆ ਮਿਸਤਰੀ ਮਸਾਂ ਭਜਾਇਆ, ਫੇਰ ਤੇਰਾ ਆਹ ਉਹਦੇ ਵਾਲਾ ਵੈਲਡਿੰਗ ਬੋਲਡਿੰਗ ਵਾਲੇ ਸਾਰੇ ਰੰਗ ਵਾਲੇ, ਹੁਣ ਰੰਗ ਵਾਲੇ ਨੇ ਫੇਰ ਆਉਣਾ। ਇੱਧਰ ਹਾਲਾਤੀ ਕੀ ਕਲੈਨ ਉੱਥੇ ਘਟ ਗਈ, ਉਹ ਲਾਤੀ ਗਿਆ ਸੀ। ਪੂਰੀ ਕਰੀ ਜਾਣੀ ਗਾ ਛੋਟੂ, ਜਿਹੜੀ ਮਿਲੀ ਗਈ ਟਾਇਲ ਛੱਡਣੀ ਨਹੀਂ ਕੋਈ ਵੀ। ਕਿੱਦਾਂ ਦੱਲੀ ਮਿਸਤਰੀ ਦੇਤਾ ਦੱਲੀ, ਤੇਰੇ ਵਾਲਾ ਹੀ ਆ ਇਹ।
ਠੀਕ ਹੈ, ਠੀਕ ਹੈ। ਠੀਕ ਹੈ, ਕਿੱਥੇ ਉੱਪਰ ਪਿਆ?
ਉਹ ਮੋਟਾ ਜਿਹਾ ਉਹਦੇ ਉਹਨੂੰ ਮ- ਬੁਲਾ ਰਹੇ, ਉਹ ਮੋਟਾ ਜਿਹਾ ਉੱਡਣ ਆਇਆ ਤਾ।
ਉਹ ਸਾਈਕਲ ਕਿੱਥੇ ਗਿਆ ਸਾਈਕਲ?
ਉਹ ਬਹੁਤ ਉਹਦਾ ਕੰਮ ਤਾਂ ਕਰਦਾ ਨਹੀਂ ਦੱਲੀ ਉਹ।
ਉਹਨੂੰ ਆਦਤ ਪੈ ਗਿਆ, ਕਿਆ ਕਹਿੰਦਾ ਨਾ, ਐ ਕੀ ਕਰ, ਕਹਿੰਦਾ ਸਾਈਕਲ ਲੈਣਾ
ਇਹਦਾ ਹੁਣ ਤੂੰ ਹੀ ਛੇੜ ਸਕਦਾ, ਸਾਡੇ ਵੱਸ ਦਾ ਕੰਮ ਨਹੀਂ ਹੈਗਾ।
ਆਇਆ ਨਹੀਂ ਹੈ।
ਆਹੋ, ਇੱਕ ਦਿਨ ਆਇਆ ਉਹ, ਉਹਨੇ ਕੰਮੇ ਨਹੀਂ ਕਰਿਆ, ਗਾਹੇ ਪਾਈ ਗਏ ਉਹਰੇ।
ਹਾਂ,
ਮੈਂ ਯਾਰ ਤੂੰ ਰਹਿਣ ਦੇ ਯਾਰ, ਮਰ
ਦਵਾਈ ਦਾ ਖਾਂਦਾ ਉਹ
ਬਾਹਰ ਬਹੁਤ ਖਾਂਦਾ ਉਹ।
ਇਹਨਾਂ ਤਾਂ ਮੈਂ ਅਸੀਂ ਵੱਧ ਕੰਮ ਕਰ ਲੈਣਾ।
ਤਾਂ ਵਧੀਆ।
ਦਿੱਲੀਆਂ ਦੇ ਤੂੰ ਹੀ ਲਾ ਕੇ ਆਇਆ ਤਾ ਨਾ। ਆ ਤੇਰੇ ਦਿੱਲੀ ਨੇ ਸਿਫਾਰਿਸ਼ ਪਾਈ ਤੀ।
ਹਾਂ, ਇਹ ਮੈਂ ਹਾਂ, ਠੀਕ ਆ,
ਠੀਕ ਆ, ਦੇਖ ਲਾ, ਤੈਨੂੰ ਜ਼ਿਆਦਾ ਪਤਾ ਮੇਰੇ ਨਾਲੋਂ, ਘਾਟ ਬਾਤ ਤਾਂ ਨਹੀਂ ਕੋਈ।
ਠੀਕ ਆ, ਵਧੀਆ। ਠੀਕ ਆ।
ਓ
ਹਾਂ, ਵਧੀਆ ਕੰਮ ਕਰੀ।
ਅੱਸੀ ਮਿੰਟ ਚ ਇਹਦੇ
ਲੈ, ਇਹਨੂੰ ਤਾਂ ਕਰਨਾ ਹੀ ਨਹੀਂ ਆਉਂਦਾ ਕੰਮ।
ਹਾਂ, ਉਹ ਵਧੀਆ ਕੰਮ ਕਰੀ। ਉਹ ਘਰ ਬਾਅਦ ਉੱਪਰ ਕਹਿੰਦਾ ਮੈਂ ਕਰਨਾ ਨਹੀਂ ਹੁੰਦਾ।
ਲਓ।
ਜੇ ਵਧੀਆ ਕੰਮ ਕਰਦਾ ਤਾਂ ਹੀ ਲਾਇਆ।
ਕਿਆ ਯਾਰ, ਮੈਂ ਕਿ ਕਹੋ ਨਾ ਕਿ ਗਈ ਜਾਂਦੇ।
ਉਹ ਫਿਰ ਤਾਂ ਹੀ ਲਾਇਆ ਜੇ ਵਧੀਆ ਕੰਮ ਕਰਦਾ ਉਹ। ਨਹੀਂ ਆਪਾਂ ਨੇ ਕਾਹਨੂੰ ਲਾਉਣਾ ਤਾਂ।
ਐ ਦੱਲੀ ਤਾਂ ਲਾਤੇ
ਆਉਣ ਲੱਗੇ ਪਏ ਆ।
ਰੌਲਾ ਕਿਆ ਹੋ ਗਿਆ ਦਾ ਵਈਆਂ ਦਾ ਪਨੀਰੀ ਦਾ?
ਕਾਹਦਾ ਕਾਹਦਾ ਤੇ ਨੇ ਚੱਕ ਲਿਆ ਸੀ ਉਸੇ ਨੂੰ ਦੁਨੀਆ ਦੀ।
ਦੂਏ ਬੰਦਿਆਂ ਦੀ ਪੱਟੀ ਵੀ ਪਨੀਰੀ ਚੱਕ ਲੈ ਗਏ ਕਹਿੰਦਾ, ਮੰਨਦੇ ਦੋ ਹੀ ਨਹੀਂ ਹੈਗੇ। ਉਹ ਕਹਿੰਦੇ ਸੀ ਚੱਕੀ ਨਹੀਂ, ਉਹ ਕਹਿੰਦੇ ਚੱਕੀ ਆ। ਪੱਟਣ ਵੀ ਲੱਗ ਲੱਗ ਲਾਏ ਕਰ ਉਹਨਾਂ ਨੂੰ ਹੁਣ।
ਲੱਗ ਲੱਗ ਕੱਟਦੇ ਮਤਲਬ
ਹੂੰ
ਕਚਰਾ ਕਚਰਾ ਉਹ ਅਲੱਗ ਕਰਨੀ ਸੀ, ਮਿੱਟੀ ਉਹ ਅਲੱਗ ਕਰਨੀ।
ਚੌਂਤੇ ਵੀ ਲੱਗੇ ਲੱਗੇ ਹੋਏ ਆ। ਚੌਂਤੇ ਜੁਦੀ ਬਾਲਟੀ ਐਸੇ ਜੁਦੀ ਉੱਥੇ।
ਸਾਰੇ ਪਿੰਡ ਦੇ ਬੰਦੇ ਤੂੰ ਚੱਕੀ ਫਿਰਦਾ, ਤਿੰਨ ਪਾਰਟੀਆਂ ਸਾਂਭੀ ਫਿਰਦਾ ਤੂੰ।
ਕਿਆ ਕਰੀਏ, ਏਰੀਆ ਪਤਾ ਕਿੰਨਾ ਹੈ
ਤਾਂ ਹੀ ਗਿਆ ਤੈਨੂੰ ਯਾਰ, ਸਾਡੇ ਵਾਲੇ ਬੰਦੇ ਵੀ ਤੇਰੇ ਸਾਂਭ ਗਿਆ।
ਫੇਰ।
ਤਗੜਾ ਜ਼ਿਮੀਂਦਾਰ ਆ, ਉਹੀ ਥੋੜੋ ਆ।
ਆਹ ਲੈ ਗਿਆ ਵਾ ਰਹਿ ਗਿਆ ਪੰਜ ਛੇ ਕਿੱਲੇ ਉਹਦੇ।
ਇਹ ਤੇ ਪੰਜ ਰੁਪਏ ਵੱਧ ਲੈਣੇ ਤੇ ਫੁੱਟ ਦੇ, ਤਗੜਾ ਜ਼ਿਮੀਂਦਾਰ ਆ ਇਹ।
ਕਾਹਦਾ ਪੰਜ ਪੰਜ ਫੁੱਟ।
ਹਲਾ ਦੇਖ ਲੈ ਹੁਣ ਮੁੱਕਰ ਗਿਆ ਹੈ। ਨਾਲੇ ਕਈਆਂ ਦਾ ਇੰਨਾ ਬੰਦਾ ਤਗੜਾ, ਉਹ ਪੰਜ ਰੁਪਏ ਵੱਧ ਤਾਂ ਦਿੰਦਾ ਇਹਨੂੰ।
ਮੈਂ ਦੱਸ ਭੁੱਖਾ ਹੀ ਮਰਦਾ ਹੈ ਕਿ ਮੈਂ ਤੈਨੂੰ ਇਹ ਪੁੱਛ ਲੈ ਤੇ
ਲੈ
ਰੋਟੀ ਵੀ ਰੱਖਣੀ,
ਰੋਟੀ ਬਾਈ ਅੱਸੀ ਪੁੱਛ ਲੈ, ਅੱਸੀ ਵੀ ਐ ਗਲਾਸ ਹੁੰਦਾ ਭਰ ਕੇ ਪੁੱਛ ਲੈ ਤੇ ਭੁੱਖਾ ਯਾਰ ਕੇ ਰੱਖੀ ਦੀ
ਡੱਬਾ ਭਰ ਭਰ ਕੇ।
ਕਹਿੰਦਾ ਜੱਟ ਨੇ ਪਲਾਈ ਰੱਸੀ, ਗਲ ਨੂੰ ਪਾ ਲਈ ਰੱਸੀ ਹੈ।
ਬਹੁਤ ਅੱਸੀ ਲਾਈ ਨੇ ਪਾ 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 ਕੇ।
ਗੱਲ ਸੱਚੀ ਆ ਦਿੱਲੀ, ਇਹ ਝੂਠੀ ਨਹੀਂ ਹੈਗੀ। ਉਹ ਬੰਨ ਕੇ ਰੱਖਿਆ ਤੈਂ
ਲਾਈਟ ਉੱਥੇ ਵੀ ਬਹੁਤ ਭੱਜੀ, ਇਹਨਾਂ ਦੇ ਵੀ ਬਹੁਤ ਭੱਜੀ ਲਾਈਟ।
ਇਹਨਾਂ ਦੇ।
ਹੁਣ ਪਾਣੀ ਠੰਡਾ ਹੋ ਗਿਆ, ਹੁਣ ਝੜਦੇ।
ਲਾਈਟ ਕਰੇਗਾ ਤੰਗੇ ਬਹੁਤ ਕਰਦੀ ਆ, ਤੇਰੇ ਸਾਹਮਣੇ ਦੋ ਦਿਨ ਹੋ ਗਏ ਦੇਖ ਲੈ ਵੀ ਇੱਕ ਵਜੇ ਆਉਂਦੀ ਆ ਰੋਜ਼, ਇੱਕ ਵਜੇ ਮੋਟਰ ਵਾਲੀ ਚੱਲਦੀ ਆ।
ਹੂੰ
ਮੋਟਰ ਵਾਲੀ ਚੱਲਦੀ ਹੈ।
ਬਸ ਕਿਆ ਹਾਲ ਹੈ।
ਬਸ ਤੇਰੇ ਵੱਲੇ ਖਿਆਲ ਆ, ਮੈਂ ਤਾਂ ਰੌਲਾ ਸੁਣਿਆ ਤਾਂ ਕਹਿੰਦੇ ਦਿੱਲੀ ਦੀ ਪਨੀਰੀ ਇੱਧਰ ਉੱਧਰ ਕਰਤੀ ਬਈਆਂ ਨੇ ਖੌਰੂ ਪਾਉਂਦੇ। ਸ਼ੁਕਰ ਕਰ ਪਨੀਰੀ ਇੱਕ ਦੂਜੇ ਦੀ ਚੱਕੀ ਆ, ਜੇ ਕਿਤੇ ਵੈਰਾਈਟੀ ਚੱਕ ਲੈਂਦੇ ਫੇਰ ਔਖਾ ਹੋ ਗਿਆ ਤਾਂ।
ਹਾਂ,
ਉਹ ਉਧਰ ਇੱਕ ਸੌ ਦਸ ਵਿੱਚ ਹੋਰ ਕਦੇ ਇੱਕ ਛੱਬੀ ਲੱਭੀ ਲੱਗੀ ਵੀ ਹੁੰਦੀ।
ਹਾਂ।
ਛੱਬੀ ਨੇ ਬਹਿਣਾ ਪੱਕਿਆ ਹੁਣ ਤਾਂ ਦਸ ਨੇ ਪੱਕਣਾ ਨਹੀਂ ਤਾਂ। ਇਹਨੇ ਵੀ ਠੇਕੇ 'ਤੇ ਲੈ ਲਈ ਜ਼ਮੀਨ, ਮਿਸਤਰੀ ਨੇ ਵੀ।
ਨਹੀਂ ਸੁੱਕੀ ਬਟਣੀ ਆ।
ਉਹ ਮਿਸਤਰੀ ਨੇ ਵੀ ਕਿੱਲਾ ਠੇਕੇ 'ਤੇ ਲੈ ਲਿਆ।
ਪਨੀਰ ਪਨੀਰੀ ਦੇ ਲੈ, ਪਨੀਰੀ ਹੈਗੀ ਆ।
ਹੈਂ, ਕਿਹੜੀ
ਇਹਨੇ ਠੇਕੇ 'ਤੇ ਲੈ ਲਿਆ ਕਿੱਲਾ,
ਜਿਹੜੀ ਪਨੀਰੀ ਕਿਹੜੀ ਹੁੰਦੀ ਹੈ ਹੁਣ, ਕਿਹੜੀ ਬੀਜਦੇ, ਕਿਹੜੀ ਹੈ?
ਕਿਹੜੀ ਚਾਹੀਦੀ ਆ?
ਜਿਹੜੀ ਮਰਜ਼ੀ ਦੇ ਦੇ, ਇਹਦਾ ਕਿੱਲਾ ਲਾਉਣਾ,
ਹੋਰ
ਕੋਈ ਗੱਲ ਨੀ, ਉਹ ਲੈ ਲਈ ਤੇ ਦੁਕਾਨਾਂ ਕੋਲ ਲੈਣੀ, ਉਹ ਪੀਤੀ
ਠੇਕੇ 'ਤੇ ਲੈ ਲਿਆ।
ਕਿਹਦੇ ਕੋਲ?
ਅੱਜ
ਬੱਚੇ ਦੀ ਦੁਕਾਨ ਵੀ ਤੇਰੀ
ਲੈ ਅਜੇ ਬੀਜਣੀ ਇਹਨੇ।
ਪੀਤੀ
ਵੀ ਤੇ ਉਹ ਪਤਾ ਨਹੀਂ ਕਦੋਂ ਆਉਣੀ ਆ, ਕੱਦੂ
ਆਹ
ਹੋ ਜਾਣੀ ਆ।
ਉਧਰ।
ਦੇਖ ਤੂੰ ਕਿਵੇਂ ਦਾ ਦੇਖਦਾ
ਲੈ ਮਹੀਨਾ ਲਗਾ ਦੇਣਾ।
ਮਹੀਨਾ ਲਾ ਲਿਆ ਉੱਥੇ ਪਾਣੀ ਛੱਡਿਆ ਹੁਣ।
ਮਹੀਨਾ ਨਹੀਂ ਆਉਣਾ ਦੇਣਾ।
ਉਹ ਇਹਦਾ ਪਾਣੀ ਛੱਡਿਆ ਵਾ
ਹੋਰ
ਇੱਥੇ, ਦੇ ਦੇ ਬਥੇਰੀ ਪਨੀਰੀ ਆ ਤੇਰੇ ਕੋਲ ਦੱਲੀ ਯਾਰ।
ਐ ਕਰ ਰਾਤ ਨੂੰ ਬਾਜੀ
ਵੀ ਇਹਦੀ ਪੱਟੀ ਪਈ ਹੁੰਦੀ ਆ
ਨਾਲੇ ਨਾਲੇ ਤੁਹਾਡੇ ਵੀ ਕੁੱਟੋਣੇ, ਨਾਲੇ ਮੇਰੇ ਵੀ।
ਹੋਰ ਦੇ ਕਾਹਨੂੰ, ਇਹਦੇ ਦੀ ਚੱਕੀ, ਇਹਦੇ ਦੀ ਚੱਕੀ
ਇਹ ਕੀ ਹੈਗਾ, ਦੱਸਣਾ ਨਹੀਂ ਹੈਗਾ। ਹਾਂ,
ਮਿਸਤਰੀ ਪਨੀਰੀ ਇਹਦੇ ਦੀ ਚੱਕੀ ਗੈ ਲਾ ਕੇ ਇਹਨੂੰ ਇਹਨੂੰ ਕਹ ਜਿਹੜੀ ਵੈਰਾਈਟੀ ਲੱਦਣੀ ਲੱਦ ਦੇ।
ਉਹ ਸਾਲਾ ਕਹਿੰਦੇ ਉਹਨੇ ਚੇਪੀ ਲਾਤੀ
ਅੱਛਾ।
ਹਾਂ ਲੈ ਪੱਟੀ ਵੀ ਲੱਦ ਲੈ ਗਈ ਦੱਲੀ ਦੀ ਸਾਰੀ, ਉਹ ਜਿੰਨੀ ਪਨੀਰੀ
ਨਾ ਇਹਨੂੰ ਦੱਸਣਾ ਆਪਾਂ ਨੂੰ ਦੱਸਣਾ, ਰਾਤ ਵਾਲੇ ਪਤਾ ਨਹੀਂ ਲੱਗਣਾ ਹੈਗਾ।
ਆਹੋ।
ਹੋਈ ਚੁੱਪ ਕਰਕੇ
ਕੱਟਾ ਦੱਸਦਾ ਨਹੀਂ ਕਰ।
ਦੇਤਾ। ਨਸਲ ਦਾ ਹੈਗਾ ਕਿ ਨਹੀਂ, ਸਾਰੀ ਦਿਹਾੜੀ ਫਿਰੀ ਜਾਂਦਾ ਭੱਜਿਆ ਇੱਧਰ ਉੱਧਰ। ਉਹ ਦੇਖ ਖੁੱਲਾ ਛੱਡਿਆ ਵਾ ਯਾਦ ਤੇਰੇ ਵਾਂਗੂ।
ਮੈਂ ਵੀ ਬਾਤ ਸੁਣਿਆ ਰਹੀ ਹੈ ਕਿ ਪਤਾ ਕਿ ਕੱਟੀ ਦੀ ਨਹੀਂ ਕੱਟਾ ਦੇਣਾ ਇਹ ਉਹ ਟਾਈਮ ਦੱਸੂਗਾ।
ਇਹ ਤਾਂ ਰੱਬ ਦੇ ਜੀ ਆ, ਹੁਣ ਕਿਆ ਪਤਾ ਕਿਆ ਏ।
ਐ ਨਸਲਾ ਹੀ ਭੈਣ ਦੇ ਦੋਣਾ ਮੈਂ ਲੈ ਕੇ ਆਇਆ ਤਾਂ
ਕਿੰਨੇ ਦੀ ਲਿਆਇਆ ਤਾਂ?
ਇਹ ਲੈ ਤਾਂ ਇੱਕ ਵੀਹ ਦੀ, ਇੱਕ ਵੀਹ ਦੀ।
ਇੱਕ ਲੱਖ ਹੈ? ਹਾਂ, ਇੱਕ ਵੀਹ ਦੀ ਲਿਆਇਆ ਤਾ ਜਿਹੜੀ।
ਹੋਰ ਸੁਣਾ ਨਵੀਂ ਤਾਜੀ ਕੋਈ? ਠੀਕ ਆ, ਠੀਕ ਹੈ ਚਾਹੀਦਾ।
ਹਾਂ
ਹਾਂ ਦੇਖ ਤਾਂ ਕਿਆ ਕਹਿੰਦਾ ਗਾਡਰ, ਉਹ ਕਾਂ ਨੂੰ ਨੀਮਾ ਹੋਇਆ ਗਾਡਰ ਤੇ ਇੱਕ ਇੰਚ ਨਹੀਂ ਹਿੱਲਿਆ। ਕਹਿੰਦਾ ਨੀਮਾ ਹੋ ਗਿਆ ਬਾਪੂ, ਕਹਿੰਦਾ ਗਾਡਰ।
ਕਾਕਾ ਨਹੀਂ ਪਤਾ ਲੱਗਦਾ ਮੁਝੇ।
ਪੂਰੀ ਸਭ ਆਪ ਵੀ ਨਹੀਂ ਮੈਂ ਇਹ
ਦੇ ਵੜ ਕੇ ਦੇਖ, ਸੱਤ ਲਾ ਲਈ ਨਹੀਂ ਮੈਂ
ਕਿੰਨਾ ਹੈ, ਕਿੰਨੇ ਫੁੱਟ ਮੇਰਾ,
ਉਹ ਨੀਮਾ ਹੋ ਗਿਆ, ਕਹਿੰਦਾ ਗਾਡਰ ਝੁੱਕ ਗਿਆ ਮੂਰੇ ਨੂੰ।
ਹੁਣੇ ਨੂੰ ਕਹਿੰਦਾ ਮੈਂ
ਕਿੰਨਾ ਗਾਡਰ ਕਿੱਥੇ ਝੁਕ ਜੂ ਪਤਾ? ਦੋ
ਜੇ ਦੋ ਗਾਡਰ ਝੁੱਕ ਗਏ ਦੱਲੀ, ਫਿਰ ਗਾਡਰ ਕਾਹਨੂੰ ਕਹਿਣਾ ਯਾਰ ਉਹਨਾਂ ਨੂੰ ਹੈ।
ਉਹ ਨਹੀਂ ਭਾਈ, ਤੂੰ ਮੰਨੇ ਕਰ ਮੰਨ ਹੈਗਾ ਹੋਰ ਕੋਈ ਨਹੀਂ ਮਾਸਿਆ ਆ ਹੈੜਾ ਕੱਟ ਲੱਗਾ।
ਕਿੰਨਾ ਹੈ?
ਵਾਹ ਵਾਹ।
ਆਹੋ ਫਿਰ ਦੋ ਗਾਡਰ ਵੈਲਡ ਕਰੇ, ਫਿਰ ਦੋ ਗਾਡਰ ਕਿਹਣਾ ਮੋਜੂਗੇ।
ਬਸ ਇਹਨੂੰ ਦੇਖਣੇ ਤੇ ਵੀ
ਇਹ ਉੱਪਰਲਾ ਗਾਡਰ ਸਮਝੀ ਜਾਂਦਾ ਵੀ ਹੇਠਾਂ ਆ ਗਿਆ ਦੱਲੀ ਹੈ। ਜਾਓ ਤੇਰੇ ਯਾਰ, ਇਹ ਸਮਝੀ ਜਾਂਦਾ ਵੀ ਉੱਪਰਲਾ ਗਾਡਰ ਥੱਲੇ ਆ ਗਿਆ, ਝੋਕੇ ਲੈ।
ਉਹ ਤੇਰੇ ਉਹ ਦੇ ਦੋ ਡਬਲ ਕਰਦੇ
ਉੱਪਰਲਾ ਗਾਡਰ ਦੇਖਿਆ ਹੀ ਨਹੀਂ ਨੇ,
ਉੱਪਰ ਦੇਖ ਗਾਡਰ
ਉੱਪਰ ਵਾਲਾ ਗਾਡਰ ਦੇਖਦਾ ਹੀ ਨਹੀਂ।
ਆ ਦੇਖੇਗਾ
ਇਹ ਤਾਂ ਲਾਇਆ ਬਾਅਦ ਚ।
ਬਾਅਦ ਮੈਂ ਲਾਇਆ ਇਹ ਡਬਲ ਕਰਿਆ,
ਦੱਲੀ ਕਿਹਾ ਯਾਰ,
ਡਬਲ ਕਰਤੇ
ਉਹ ਨਹੀਂ ਕੱਢਣਾ ਹੈਗਾ, ਉਹ ਛੱਡਤਾ।
ਇਹਦਾ ਵੀ
ਕਰਦੇ ਇਹਨੂੰ ਕੱਲ ਨੂੰ ਪਰਸੋਂ ਨੂੰ, ਹੁਣ ਕੱਲ ਨੂੰ ਤਾਂ ਚੰਡੀਗੜ੍ਹ ਜਾਣਾ।
ਚੰਡੀਗੜ੍ਹ
ਹੂੰ ਹੈ ਕੋਈ ਸਿਫਾਰਿਸ਼ ਹੈਗੀ ਸਿਫਾਰਿਸ਼?
ਹੈ
ਆਇਆ ਆ ਦੱਲੀ ਨੂੰ ਫੜ ਲਾ। ਇਹ ਖੁੱਲਾ ਛੱਡੀ ਰੱਖਦਾ, ਤੰਗ ਬਹੁਤ ਕਰਦੀ ਦੱਲੀ ਮਗਰੇ ਮਗਰ। ਉਹ
ਅਮੀ ਦੇ ਭਾਜੀ ਹੀ ਮਾਰ
ਐ ਕਰ ਭੀੜ ਪਾਈ
ਇਹਦੇ ਭਾ ਦਾ ਇਹੀ ਬਾਪੂ ਬੀਬੀ ਆ, ਮੈਂ ਇਸ ਕੋਲ ਤਾਂ ਜਾਂਦੀ ਉਹ ਨਹੀਂ ਨਾ ਇਹਨੂੰ ਪਤਾ।
ਇਹ ਮੇਰੇ ਕੋਲ ਆ ਗਿਆ ਨੇ, ਮੈਂ ਤੁਹਾਡੇ ਕੋਲ ਹੀ ਆਣਾ ਨਾ। ਇਹ ਖਾ ਖਾ ਕੋਈ ਬੋਲੋ ਆ ਗਏ ਨਾ, ਦੇਖ ਲੈ ਤਰੀਕਾ।
ਦੁੱਧ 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 ਦੇ ਆਉਂਦੇ ਹੋਈ ਨਿਕਲੇ ਬਣਾਉਣੇ
ਚੱਲ ਠੀਕ ਆ,
ਇਹ ਗੱਲ ਕਰ
ਉਂਗਲੀ ਵੀ ਦੰਦੀ ਵੱਢਣੀ ਤੇਰੇ ਇਹਨੇ ਫੇਰ ਨਾ ਕਹੀਂ।
ਨਹੀਂ ਆਉਂਦਾ। ਲੈ
ਮਾਰ ਕੱਚੇ ਦਾ ਹੁੰਦਾ।
ਆ ਲੈ,
ਅੱਛਾ ਕਾਹਨੂੰ ਤੰਗ ਕਰਦਾ, ਛੱਡ ਦੇ।
ਹਲੇ ਨਹੀਂ ਵੜਦੀ।
ਆ ਜਾ ਆ ਜਾ
ਜਦ ਛੱਡਿਆ ਇਹਨੂੰ ਖਾਨੇ ਚ, ਇਹਦੇ ਚ ਉਹ ਉਹਦੇ ਬਾਕੀ ਉੱਥੇ ਹੀ ਬੰਦ ਕਰੇ ਵੇ ਖਾਨੇ ਚ।
ਆ ਜਾ।
ਮੈਂ ਘੁੰਮੀ ਜਾਣਾ ਬਾਹਰ।
ਤੂੰ ਮੇਰੇ ਨਹੀਂ ਸੀ ਬਾਹਰ।
ਉਹ ਇਹਨਾਂ ਜਾ ਵੜਦੀ ਹੈ ਉਹਨਾਂ ਦੇ ਕਟਰੂਆਂ ਦੀ, ਮੈਸਾਂ ਦੇ, ਕੋਈ ਮਾਰੂ ਵੀ। ਬੱਚਾ ਆ ਗਿਆ,
ਹਾਂ ਪਤੀ ਹੈ ਨਾ
ਹੂੰ ਹੂੰ ਤੌਰ ਗੱਲ
ਬੱਚਾ ਆ ਗਿਆ।
ਚੱਲ ਦਿੱਲੀ ਮੋਟਰ ਕਨੀ ਘੁੰਮ ਕੇ ਆਈਏ।
ਸ਼ਾਇਦ ਮੈਂ
ਆ ਵੀ ਭੋਲੂ ਬਾਈ ਨੇ ਵੀ ਲਾਤੀ ਹੈ। ਲੈ ਆ ਕੇ ਕਰਨ ਲੱਗਿਆ ਨਹੀਂ ਫਿਰ ਉਹ ਘਰ ਨਾ ਥੈਲਾ ਰੱਖ, ਇਹਨੇ ਤੇਰੀ ਖਾਰ ਪਾ ਦੇਣੀ।
ਮੈਂ ਲੈ ਕੇ ਜਾਊਗਾ ਇੱਧਰ ਨੂੰ ਪਾਣੀ ਲਿਆਉਣਾ ਹੁਣ ਚੱਕ।
ਖੇਤ ਹੈ ਜ਼ੀਰੋ ਲੈਵਲ ਆ,
ਉਹ ਵੀ ਜ਼ੀਰੋ ਦੇ
ਇਹ ਵੀ ਜ਼ੀਰੋ ਲੈਵਲ ਹੈ ਨਾ।
ਉੱਪਰ ਵੀ ਜ਼ੀਰੋ।
ਨਾ ਨਾ ਠੀਕ ਆ,
ਕਿਹੜਾ ਕਰੀਏ?
ਹੋਰ ਨੀਵਾਂ ਕਰਕੇ ਥੈਲਾ ਰੱਖ ਦੇ, ਐ ਨੀਵਾਂ ਕਰਦੇ। ਦੋ ਥੈਲੇ ਰੱਖ ਹੋਣੇ, ਇੱਕ ਛੋਟਾ ਜਿਹਾ ਰੱਖ ਦੇ ਉੱਪਰ ਰੋਕਣੇ ਇਹਨੂੰ, ਥੱਲੇ ਬੜਾ ਰੱਖ ਦੇ ਜਿਹਦੇ ਉੱਪਰ ਲੱਗੀ ਜਾਵੇ ਬਸ। ਲੋੜ ਹੀ ਨਹੀਂ ਹੈਗੀ ਤੈਨੂੰ ਵਾਰ-ਵਾਰ ਨੱਕਾ ਖੋਲਣੇ ਦੀ, ਕੁਝ ਵੀ ਕਰਨੇ ਦੀ। ਉਹ ਨੱਕੇ ਦੀ ਵੀ ਤੈਨੂੰ ਖੋਲਣ ਦੀ ਲੋੜ ਨਹੀਂ ਪੈਣੀ ਇੱਧਰ ਆ ਕੇ, ਇਹ ਨਹੀਂ ਤੇਰਾ ਸਾਰੀ ਜਾਣਾ ਇਹਨ।
ਇਹ ਵੀ ਠੀਕ ਲਾਉਣੇ
ਜੀਰੀ ਠੀਕ ਆ। ਕਿਹੜੀ ਵੈਰਾਈਟੀ ਆ ਇਹ? ਇੱਕ ਸੌ ਇੱਕ ਸੌ ਅਠਾਈ।
ਹਾਈ
ਨਾ ਨਾ ਠੀਕ ਆ, ਵਧੀਆ ਲਾਈ ਵੀ ਆ। ਹਲੇ ਹਲੇ ਸ਼ੁਰੂ ਚ ਆ ਨਾ,
ਤਾਂ ਹੀ ਲਾਉਣੇ ਆ, ਨਹੀਂ ਤੇ ਇਹਨਾਂ ਨੇ ਡੱਕਾ ਕਿਤੇ ਕਦੇ ਕਿਤੇ ਲਾਉਣਾ ਸਾਲਿਆਂ ਨੇ।
ਜਦ ਦਮ ਟੁੱਟੀ ਜਾਣਾ ਨਾ ਇਹਨਾਂ ਦਾ ਪੰਜ ਚਾਰ ਦਿਨ ਨੂੰ।
ਨਹੀਂ, ਜਿਹੜਾ ਬੰਦਾ ਪਿੱਛੇ ਰਹੀ ਜਾਂਦਾ ਉਹ ਸਾਲਾ ਸਿੱਧੀ ਕਰੀ ਜਾਂਦਾ।
ਹਾਂ, ਉਹਨੇ ਛੇਤੀ ਕਰੀ ਜਾਣੀ।
ਹਾਂ, ਦੇਵਰਾਜ ਅੱਜ ਪਿੱਛਾ ਰਹਿ ਗਿਆ ਸਾਲਾ ਸਿੱਧੀ। ਮੈਂ ਕਿਹਾ ਵੀ ਸੁੱਤਾ ਪਿਆ ਤਾਂ ਮੈਂ ਕਿਹਾ ਇਹਨੂੰ ਦੱਸ ਦਿਓ ਵੀ ਇਹ ਸਿੱਧੀ ਲਾਉਂਦਾ ਥੋੜੀ ਜਿਹੀ।
ਉਹਦੇ ਵਿੱਚ ਨੂੰ ਦੇ ਕਿੰਨੀ ਕਿੰਨੀ ਦੂਰ ਕਰੀ ਵੀ ਗੈਪ
ਆਹੋ, ਇਹਨੂੰ ਦੱਸਦਾ ਵੀ ਸਿੱਧੀ।
ਕਰੀ ਜਾਂਦੇ ਹੇਰਾ ਫੇਰੀ, ਗਾੜਾ ਪਿੱਛੇ ਰਹਿ ਜਾਂਦਾ, ਉਹਨੇ ਦੂਰ ਕਰ ਦੇਣੀ।
ਹਾਂ ਹਾਂ
ਚੱਲ ਬਹੁਤੀ ਨੇੜੇ ਵੀ ਨਹੀਂ ਚਾਹੀਦੀ, ਬਹੁਤੀ ਦੂਰ ਵੀ ਨਹੀਂ ਚਾਹੀਦੀ, ਹਿਸਾਬ ਦੀ ਉਹ ਚਾਹੀਦੀ ਆ।
ਹਾਂ, ਉਹ ਇਹ ਤਾਂ ਹੈ।
ਜਿਹੜੀ ਨੇੜੇ ਉਹਦਾ ਵੀ ਕੰਮ ਖਰਾਬ ਆ, ਬਿਮਾਰੀ ਦਾ ਘਰ ਹੁੰਦੀ ਆ।
ਉਹ ਫਿਰ ਊਂ ਬਿਮਾਰੀ ਪੈ ਜਾਣੀ।
ਜਿਹੜੀ ਦੂਰ ਆ ਉਹ ਨਹੀਂ ਚੰਗੀ ਲੱਗਦੀ ਸਿੱਧੀ ਜੀ। ਹੈਂ, ਉਹ ਜਿਹੜਾ ਕੋਈ ਜੜ ਨਹੀਂ ਹੈਗੀ। ਪਨੀਰ ਕਹਿੰਦਾ ਟੁੱਟਦੀ ਬਹੁਤ ਆ,
ਪਤਾ ਨਹੀਂ ਕਾਹਦੇ ਟੁੱਟਦੀ ਹੈ, ਟੁੱਟਣੀ ਹੈ।
ਕੈੜੀ ਆ ਕੈੜੀ ਆ। ਤੂੰ ਉਦੋਂ ਦੇ ਪੱਟ ਕੇ ਦੇਖ ਲੈਣੀ, ਸਲਫਰ ਸੱਟ ਦੇਣੀ, ਤੈਨੂੰ ਦੱਸਿਆ ਤਾਂ ਹੈਗਾ ਤਾਂ ਕਿਲੋ ਸਲਫਰ ਮੁੱਕਣੀ ਨਹੀਂ ਤੀ, ਵਾਧੂ ਤੀ।
ਹੁਣ ਜਾਣਾ ਮੈਂ ਦਵਾਈ ਲੈਣ, ਮੈਂ ਜਾਣਾ ਤਾਂ
ਹੈਂ, ਦਵਾਈ ਲੈਣ ਜਾਣਾ, ਵਾਧਾ ਕਿਲੋ ਸਲਫਰ ਫੜ ਲੈਣੀ।
ਹੁਣ ਫਿਰ ਉੱਥੇ ਤੇ ਲਿਆਉਣੇ ਤਾਂ ਲਿਆਉਂਗਾ। ਛੱਡਦਾ ਨਾ, ਪਾਣੀ ਦਾ ਭਰਿਆ ਹੋਇਆ
ਹੂੰ ਹੂੰ ਨਾ ਠੀਕ ਆ। ਛੱਬੀ ਉੱਧਰ ਲਾਉਣੀ ਆ, ਛੱਬੀ ਉੱਧਰ, ਛੱਬੀ ਇੱਧਰ ਲਾਉਣੀ ਸੀ।
ਹੈ। ਸਭੀ ਉਧਰ ਲਾਉਣੇ, ਉਧਰ ਨੀਵੀਂ ਜਗ੍ਹਾ ਫਿਰ ਗਿਰ ਜਾਂਦੀ। ਪਰ ਦੇਖਿਆ ਨੇ ਇਹ ਵੀ ਜੇ ਜ਼ਿਆਦਾ ਯੂਰੀਆ ਬਾਰੇ ਗਿਰ ਜਾਂਦੀ ਹੈ ਇਹ ਵੀ।
ਇਹ ਅਠਾਈ ਕਰ ਜੂ, ਜ਼ਿਆਦਾ ਜ਼ਰੂਰੀ ਕਰਦਾ ਭਲਾ ਛੱਬੀ ਵੀ ਗਿਰੂੰਗੀ
ਹਾਂ, ਛੱਬੀ ਜਣੀ ਖੜੀ ਰਹਿੰਦੀ ਹੈ, ਬਹੁਤ ਔਖੀ ਗਿਰਦੀ ਆ ਉਹ।
ਨਾ ਗਿਰਦੀ। ਪੀ ਆਰ ਨਹੀਂ ਸਾਰੇ ਬੀਜ ਗਿਰਦੇ, ਪੀ ਆਰ ਬੀਜ ਵਧੀਆ ਏ।
ਤੇ ਉੱਥੇ ਨੀਵੀਂ ਜਗ੍ਹਾ ਪਰ ਉਹ ਲਾਤੀ ਤੀ, ਉਹ ਥੋੜੀ ਲੰਬੀ ਪੈ ਗਈ ਸੀ ਸਾਰੀ, ਨਾ ਮਸ਼ੀਨ ਚੱਲੇ ਨਾ ਭਈਆਂ ਨੇ ਵੀ ਮਸੋਂ ਵੱਢੀ। ਐਂ ਵੀ ਖੜੀ ਤਾਂ ਰਹੂਗੀ।
ਖੜੀ ਤਾਂ ਰਹੂੰਗੀ, ਪਰ ਇਹਨੇ ਆ ਪੱਚੀ ਅਠਾਈ ਤਰੀਕ ਨੂੰ ਜਾਣਾ,
ਆਹ ਪਹਿਲੀ ਨੂੰ ਮੰਡੀਆਂ ਖੁੱਲਦੀਆਂ,
ਪਹਿਲੀ ਨੂੰ ਮੰਡੀਆਂ ਖੋਲਣੀਆਂ। ਉਹ ਤਾਂ ਹੈ।
ਕਈ ਵਾਰੀ ਲੋਟ ਆ ਜਾਂਦਾ, ਨਹੀਂ ਤਾਂ ਫਿਰ
ਮੀਂਹ ਤੇ ਪਹਿਲਾਂ ਵੱਢ ਹੋ ਜਾਂਦੀ ਕਈ ਵਾਰੀ। ਪਿਛਲੀ ਵਾਰੀ ਜੇ ਮੇਰੀ ਮੀਂਹ ਤੇ ਪਹਿਲਾਂ ਵੱਢ ਹੋ ਜਾਂਦੀ ਲੋਟ ਤਾਂ
ਵੱਢ ਹੋ ਜਾਣੀ ਸੀ ਘੌਲੇ ਕਰਕੇ।
ਆਏਂ ਤਾਂ ਵੀ ਚੱਲ ਕਿਹੜੇ ਇੰਨਾ ਮੀਂਹ ਪੈ ਜੂ ਵੀ ਹੋਰ ਪੱਕ ਲਵੇ, ਹੋਰ ਪੱਕ ਲਵੇ, ਵੱਢ ਤਾਂ ਹੋ ਜਾਣੀ ਸੀ।
ਹਾਂ, ਵੱਢ ਹੋ ਜਾਣੀ ਸੀ, ਤੇਰੀ ਵੀ ਵੱਢ ਹੋ ਜਾਣੀ ਸੀ, ਮੇਰੀ ਵੀ ਵੱਢ ਹੋ ਜਾਣੀ ਸੀ।
ਹੂੰ ਉਹ ਇੱਕੋ ਵੈਰਾਈਟੀ ਉਹਦੀ ਆਪਣੀ ਲਾਈ ਵੀ ਇੱਕੋ ਦਿਨ ਤੀ ਆਪਣੇ ਵੀਹ ਤਰੀਕ ਨੂੰ,
ਹਾਂ, ਇੱਕੋ ਉਹਦੇ ਕਰਕੇ ਆਪਾਂ ਘੌਲ ਘੌਲ ਜੀ ਉਹ ਕਰ ਗਏ।
ਲਾਈ ਵੀ ਵੀਹ ਤਰੀਕ ਨੂੰ ਤੀ, ਵੈਰਾਈਟੀ ਵੀ ਇੱਕੋ ਤੀ, ਦੋਵਾਂ ਦੀ ਵੱਢ ਹੋ ਜਾਣੀ ਤੀ।
ਹਾਂ
ਐਂ ਤਾਂ ਵੀ ਚੱਲ ਪੱਕ ਲਵੇ ਵੀ ਮੰਡੀ 'ਚ ਰੋਲਣੇ ਨਾਲੋਂ।
ਹਾਂ,
ਹੁਣ ਕਿਆ ਪਤਾ ਤਾਂ ਵੀ ਸਾਲਾ ਇੰਨਾ ਮੀਂਹ ਪੈ ਜੂ, ਚੋਈਓ ਆਜੂ। ਹੁਣ ਤਾਂ ਇੱਥੇ ਰੋਗੀ ਚੋਈ ਆ, ਜੱਸੇ ਕੋਲੇ ਰੋਗੀ ਦਿੱਲੀ ਕਹਿੰਦਾ
ਆਉਂਦਾ ਪਾਣੀ ਜੱਸੇ ਬਗਾ ਤੇ ਰੁਕੀ, ਮੈਂ ਖੋਲਿਆ ਨੱਕਾ ਪਰਲਾ ਗੰਨੇ ਵਾਲਾ।
ਉੱਪਰ ਪਰਾਂ ਤੇ ਵੀ ਆ ਗਿਆ,
ਹਾਂ,
ਉੱਧਰ ਵੀ ਆ ਗਿਆ,
ਹੋਰ ਆ ਬੋਲੇ ਦਾ ਭਰਿਆ ਹੋਇਆ ਢਵਾਲੋ ਵੀ ਆਉਣਾ ਰੋਕ ਕਾ ਤੇ ਕੋਈ ਜਾਣੀ ਹੈ ਗਾਹਾਂ।
ਫੇਰ ਤਾਂ ਲੰਘ ਜੂ। ਮੈਂ ਕਿਹਾ ਕਿਤੇ ਦਿੱਲੀ ਕੋਲੇ ਹੈਂ ਚੱਲ ਚੱਲ ਵਧੀਆ, ਚੱਲ ਆ ਦੇਖੀਏ ਮੋਟਰ ਨੂੰ ਚੱਲੀਏ।
ਇੱਥੇ ਇਹਦੇ ਭਰ ਜਾਣੇ ਆ, ਇਹਦੇ ਭਰ ਜਾਣੇ ਆ। ਤਾਂ ਚੱਲ
ਆਹੀ ਲੈ ਲਓ ਇੱਕ ਆਪਣਾ ਬਿਹਾਰ ਨੂੰ ਮੌਜ ਗਾ ਬੈਠ ਕੇ ਲੰਘੇ। ਮੈਂ ਇਹਨੂੰ ਕਹਾਂ ਕਿ ਕਹੇ ਜੀ ਬਣਾ ਲਓ ਆਪਣਾ ਬਿਹਾਰ ਨੂੰ ਲੰਘੇ।
ਆਹੀ ਲੈ ਕੇ ਜਾਓ।
ਇਹਨੂੰ ਆਉਂਦੀ ਚਲਾਉਣੀ,
ਉਹ ਤਾਂ ਆਹੀ ਲੈ ਕੇ ਆਇਆ ਉਹ।
ਜਾਂ ਲੱਦ ਲਓ ਪਨੀਰੀ ਆਪਣੀ ਲੈ ਜਾਓ, ਕਿਤੇ ਹੋਈ ਨਾ ਹੋਵੇ ਬੱਚੇ ਵਾਲਾ ਕੰਮ।
ਕਿਹੜੇ ਵਾਲਾ?
ਆਹੋ ਆਹੋ ਆਹੋ।
ਮਲਕੀਤ ਬਾਈ ਵਾਲੇ ਚਵੱਚੇ ਵਾਲਾ ਕੰਮ ਕਿਤੇ।
ਇਹ ਵੀ ਮੋਟਰਸਾਈਕਲ ਲੈ ਕੇ ਗਿਆ ਤਾਂ ਇੱਥੇ ਗਿਰਿਆ ਪਿਆ ਤਾ।
ਕੌਣ?
ਆਹੋ, ਤਿਲਕੂ ਆ ਇੱਥੇ ਸੁੱਖ ਦਾ ਮੋਟਰਸਾਈਕਲ ਬਣ ਕਿਹਦਾ ਹਾਂ, ਆਹੋ, ਇੱਥੇ ਗਿਰਿਆ।
ਕਦ? ਆ ਗੁਰਪ੍ਰੀਤ ਦਾ ਜਦ।
गोलू सरदार वाले शत्रु नहीं उस दिन का लेके गया था
ਉਹ ਤਾਂ ਲੈ ਗਿਆ, ਉਹ ਤਾਂ ਮੈਂ ਮੰਨਦਾ।
ਚੱਲ ਆਹ ਤਾਂ ਚਲਾ ਲੈਂਦਾ ਢਿੱਲੋਂ ਦਾ ਬਹੁਤ ਹੈ।
ਇਹ ਵੀ ਚਲਾ ਲੈਂਦਾ ਹੈ।
ਤੈਨੂੰ ਨਹੀਂ ਆਉਂਦੀ? ਤੇ ਚਲਾ ਕੇ ਦੇਖ ਤੂੰ, ਤੂੰ ਕਰੂੰਗਾ ਕਾਂਡ। ਮਲਕੀਤ ਬਾਈ ਦੇ ਟਰਾਲੇ ਵਾਲਾ, ਉਹਦੇ ਵਾਲਾ ਟਰਾਲੇ ਵਾਲਾ।
ਨਾ ਪਾਟੋਗੀ ਪਨੀਰੀ ਸਾਰੀ ਉਹ।
ਨਹੀਂ ਪੱਟੋ ਹੀ ਆਪੇ ਪੱਟ ਕੇ ਲੈ ਜਾਉਂਗੇ ਸਵੇਰੇ, ਤੈਨੂੰ ਕਾਹਦੀ ਟੈਨਸ਼ਨ ਆ?
और ले गया।
ਲੈ ਕੇ ਚੱਕ ਕੇ ਆਏ ਤਾਂ ਆਓ ਲਾਗੇ ਜਾਉਣ ਜਾ ਕੇ, ਉਹ ਦੇਖੋ ਲਾਂਗੇ ਵਿੱਚ ਨੂੰ ਦੋ ਦੋ ਗੁੱਛੀਆਂ ਲੈ ਕੇ।
ਆਪ ਲੈ ਗਏ। ਆਹ ਇਹਨੂੰ ਲੰਘੇ ਹੁਣ। ਫਿਰ ਆਹ ਰੇਹੜੀ ਉਰੀ ਖੜਾਉਂਗੇ।
आप जाओ, आप ऐसा बुधरे पे आ जाएगा।
ਆਹੋ, ਚਲ ਆ ਜਿਓ, ਉਰੇ ਖੜਾ ਲਿਓ, ਇੱਥੇ ਜਿੰਦਾ ਲਾ ਦੇ ਇਹਨੂੰ ਚਾਬੀ ਆ ਇੱਥੇ ਆਪਣੇ ਜਿੰਨੇ ਨੂੰ ਲਾ ਦਿਓ।
ਉਹ ਕੋਲੇ ਪਏ ਆ ਇੰਨੀ ਸੈਨਾ ਦੇ ਕੋਲ ਤੇ ਚੱਕ ਲੈ ਜਾਊ।
ਕਿਆ ਪਤਾ ਹੁੰਦਾ ਅਗਲੇ ਨੇ।
देखो
ਲੈ
ਇਹਨਾਂ ਨੂੰ ਪਤਾ ਨਹੀਂ ਨਾ ਨਾ ਇਹਨਾਂ ਜਿਹੜੇ ਹਾਲਾਤ ਆ ਵੀ ਨਹੀਂ ਉੱਠਦੇ ਹੈਗੇ। ਆ ਦੇਵਰਾਜ ਨੂੰ ਦੇਖ ਲਈ ਨੂੰ।
सबसे पहले हम उठता है दो बजे,
ਇਹ ਤਾਂ ਵਿਹਲਾ, ਇਹ ਤਾਂ ਉੱਠਦਾ ਲੰਬੜਦਾਰ ਤਾਂ।
सबसे पहले उठ के आदमी चुकना है ना।
ਚੱਲ ਸਵੇਰ ਹੀ ਉਹ ਮੈਂ ਕੱਖ ਲੈ ਜੂੰਗਾ, ਨਾਲੇ ਉਰੀ ਖੜਾ ਲਿਓ, ਜਿੰਦਾ ਲਾ ਦੇ ਜਿਹੜੇ ਮੈਂ ਤੁਹਾਨੂੰ ਇੰਨਾ ਕਹਿ
ਨਾ ਟੀਕਾ ਲਵਾ ਲਿਆ ਇਹਦਾ?
ਬੰਦ ਕਰ ਦਵਾਂ ਮੋਟਰ ਤਾਂ ਕੱਲ ਨੂੰ ਪਾ ਲੂੰ।
ਟੈਟਨਸ ਦਾ ਟੀਕਾ ਲਵਾ ਕੇ ਨਹੀਂ ਲਿਆਇਆ? ਯਾਰ ਲਵਾ ਲਿਆ ਹੁਣ ਤਾਂ ਅੱਡੇ ਪਰ
वो लवली आया नहीं,
ਦਸ ਰੁਪਏ ਦਾ ਲੱਗਣਾ, ਵੀਹ ਰੁਪਏ ਦਾ।
लवली कहाँ है?
ਦੂਏ ਟਰੈਕਟਰ ਤੇ ਲਵਾ ਲੈਣਾ ਤਾਂ ਫਿਰ ਉਹ ਮਨਸੂਏ ਜਾਇਆ, ਚੱਲ ਆ ਜਾ ਚੱਲੀਏ ਲਵਾ ਕੇ ਲਿਆਵਾਂ।
वो नहीं लगाता।
ਜੇ ਨਹੀਂ ਲਵਾਇਆ ਉਹ ਡਾਕਟਰ ਤੇ ਲੱਗ ਜਾਣਾ ਦੂਏ ਤੇ, ਮਨਸੂਏ ਵਾਲੇ ਤੇ।
ਤੂੰ ਇਹ ਕਿੱਥੇ ਜਾਊਂਗਾ? ਹੋਊਗਾ ਉੱਥੇ ਉਹ।
ਹੂੰ ਹੂੰ ਸ਼ਾਮ ਨੂੰ ਹੀ ਹੁੰਦਾ ਉਹ।
ਹਾਂ।
ਟੈਟਨਸ ਦਾ ਟੀਕਾ ਮੈਂ ਤਾਂ ਕਿਤੇ ਲਵਾ ਲਿਆ ਕੱਲ ਤੂੰ।
लवली है वो बूढ़ा नहीं देता है टीका।
ਚੱਲ ਕੋਈ ਨਹੀਂ, ਲੱਦ ਪਨੀਰੀ ਫਿਰ ਲੈ ਜਾ ਢਿੱਲੋਂ ਡਰਾਈਵਰ। ਚੱਲ ਆ ਤਾਂ ਫਾਇਦੇ ਹੋਏ ਬਈ ਇਹਦੇ ਰੇੜੀ ਦੇ ਕੰਮ ਕਰਨੇ ਦੇ ਤਾਂ ਕੰਮ ਆਉਂਦੀ ਆ। ਪਨੀਰੀ ਢੋਣੀ ਆ, ਰੇਹ ਢੋਣਾ ਬੜਾ ਮੌਜ ਗੱਲ। ਮੈਂ ਮਲਕੀ ਬਾਈ ਨੂੰ ਜ਼ੋਰ ਲਾ ਲੈ ਬਣਾ ਲਾ, ਕਹਿੰਦਾ ਬਣਾਉਣੀ ਨਹੀਂ। ਮੈਂ ਨਾ ਬਣਾ ਭਾਈ। ਉਹਦੇ ਮੁ ਕੋਲ ਮੋਟਰਸਾਈਕਲ ਵਿਹਲਾ ਖੜਾ।
ਹਾਂ, ਪਲਟੀਨਾ ਜਾ।
ਹਾਂ ਪਲਾਟੀਨਾ ਮੈਂ ਬਣਾ ਲਾ, ਤੇਰੇ ਮੰਡ ਰੇਹ ਨੂੰ ਲਿਆਉਣ ਨੂੰ ਮੌਜ ਆ। ਕਹਿੰਦਾ ਮੈਂ ਤਾਂ ਆਲਟੋ ਦਾ ਕੱਟ ਕੇ ਬਣਾਉਣੀ ਆ। ਮੈਂ ਭਾਈ ਤੇਰੀ ਮਰਜ਼ੀ, ਚੱਲ ਠੀਕ ਆ।